ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ। ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ। ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ। ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ।
ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ, ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ। ਸ਼ਾਇਦ ਇਹਨਾਂ ਤਸਵੀਰਾਂ ਨੂੰ ਵੇਖਣ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਦੁਆਵਾਂ ਰੰਗ ਲਿਆਈਆਂ ਨੇ। ਦਰਅਸਲ ਇਹ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਜਿੱਥੇ ਇੱਕ ਸ਼ਖਸ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੁੰਦਾ ਤੇ ਅਚਾਨਕ ਹੀ ਚਿਖਾ ਦੇ ਉੱਤੋਂ ਸ਼ਖਸ ਖੜਾ ਹੋ ਜਾਂਦਾ ਹੈ। ਜੀ ਹਾਂ, ਬਿਲਕੁਲ, ਇਹ ਮੰਜ਼ਰ ਵੇਖ ਕੇ ਆਲੇ ਦੁਆਲੇ ਦੇ ਲੋਕ ਵੀ ਇੱਕ ਵਾਰ ਤਾਂ ਘਬਰਾ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ ਨੇ ਤੇ ਕਈ ਲੋਕ ਤਾਂ ਇਹੀ ਕਹਿ ਰਹੇ ਨੇ ਕਿ ਦੁਆਵਾਂ ਦਾ ਅਸਰ ਹੈ ਕਿ ਇੱਕ ਮਰਿਆ ਹੋਇਆ ਬੰਦਾ ਵੀ ਜ਼ਿੰਦਾ ਹੋ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ ਸ਼ਖਸ ਜਿਸ ਨੂੰ ਅ, ਸਾੜਨ ਦੇ ਲਈ ਚਿਖਾ ਤੇ ਪਾ ਹੀ ਦਿੱਤਾ ਸੀ, ਸੰਸਕਾਰ ਕਰ ਹੀ ਦੇਣਾ ਸੀ ਜੇਕਰ ਕੁਝ ਕੁ ਮਿੰਟ ਦੀ ਦੇਰੀ ਹੋ ਜਾਂਦੀ।